ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਲੰਘੇ ਦਿਨੀ ਇੱਕ ਬੈਠਕ ਸੱਦੀ ਗਈ। ਉਸ ਬੈਠਕ ਦੇ ਵਿੱਚ ਜਿੱਥੇ ਫਿਲਮਾਂ ਨੂੰ ਲੈ ਕੇ ਵਿਚਾਰ ਕੀਤਾ ਗਿਆ, ਫਿਲਮਾਂ ਬਣਨੀਆਂ ਚਾਹੀਦੀਆਂ, ਨਹੀਂ ਬਣਨੀਆਂ ਚਾਹੀਦੀਆਂ, ਉਸ ਉੱਤੇ ਵਿਚਾਰ ਹੋਇਆ, ਉੱਥੇ ਹੀ ਇਹ ਬੈਠਕ ਹੀ ਸਵਾਲਾਂ ਦੇ ਵਿੱਚ ਆ ਗਈ। ਇਸ ਵੇਲੇ ਜੋ ਕੰਡੀਸ਼ਨ ਪੰਥ ਦੀ ਬਣੀ ਹੋਈ ਹੈ, ਉਸ ਦੀਆਂ ਦਲੀਲਾਂ, ਉਸ ਦੀਆਂ ਤਕਰੀਰਾਂ ਦਿੱਤੀਆਂ ਜਾਣ ਲੱਗੀਆਂ ਨੇ। ਆਖਿਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਇਸ ਬੈਠਕ ਦੇ ਉੱਤੇ ਇਤਰਾਜ਼ ਕਿਉਂ ਕੀਤਾ ਜਾ ਰਿਹਾ ਹੈ? ਕਿਉਂ ਇਹ ਮਸਲਾ ਵਿਵਾਦਿਤ ਬਣਦਾ ਜਾ ਰਿਹਾ ਹੈ? ਇੱਕ ਪਾਸੇ ਜਿੱਥੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇੱਕ ਮੀਟਿੰਗ ਸੱਦੀ ਜਾਂਦੀ ਹੈ, ਜਿਹਦੇ ਵਿੱਚ ਬੁੱਧੀਜੀਵੀ ਸ਼ਾਮਿਲ ਹੁੰਦੇ ਨੇ, ਬਹੁਤ ਸਾਰੇ ਲੋਕ ਉਹਦੇ ਵਿੱਚ ਹਿੱਸਾ ਲੈਂਦੇ ਆ, ਜਥੇਬੰਦਕ ਆਗੂ ਉਹ 'ਚ ਸ਼ਾਮਿਲ ਰਹਿੰਦੇ ਨੇ, ਉੱਥੇ ਹੀ ਹੁਣ ਸਵਾਲ ਇਹ ਖੜ੍ਹਾ ਹੋਣ ਲੱਗ ਗਿਆ ਕਿ ਜਿੱਥੇ ਇੱਕ ਪਾਸੇ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਕੋਈ ਵਿਧਾਨ ਨਹੀਂ ਹੈ, ਜਿੱਥੇ ਇੱਕ ਪਾਸੇ ਜਥੇਦਾਰ ਜਦੋਂ ਮਨ ਕੀਤਾ ਲਾਹ ਦਿੱਤੇ ਜਾਂਦੇ ਨੇ, ਜਦੋਂ ਮਨ ਕੀਤਾ ਲਗਾ ਦਿੱਤੇ ਜਾਂਦੇ ਨੇ, ਜਥੇਦਾਰਾਂ ਦੀ ਨਿਯੁਕਤੀ ਜਿਹੜੀ ਆ ਉਹੀ ਇੱਕ ਵੱਡਾ ਸਵਾਲ ਬਣੀ ਹੋਈ ਹੈ, ਉਹਨਾਂ ਦੀ ਸੇਵਾ ਮੁਕਤੀ ਸਵਾਲ ਬਣੀ ਹੋਈ ਹੈ। ਇਸ ਵੱਡੇ ਮਸਲੇ ਨੂੰ ਹੈਂਡਲ ਕਰਨ ਤੋਂ ਇਲਾਵਾ ਸਭ ਕੁਝ ਕੀਤਾ ਜਾ ਰਿਹਾ, ਇਹ ਤਕਰੀਰ ਦਿੱਤੀ ਗਈ ਹੈ। ਇਹ ਕਿਹਾ ਜਾ ਰਿਹਾ ਕਿ ਇੱਕ ਪਾਸੇ ਜਿੱਥੇ ਜਥੇਦਾਰ ਲੀੜਿਆਂ ਵਾਂਗ ਬਦਲੇ ਜਾ ਰਹੇ ਹੈ, ਉੱਥੇ ਹੀ ਦੂਜੇ ਪਾਸੇ ਇਹਨੂੰ ਸੰਬੋਧਨ ਹੋਣ ਦੀ ਬਜਾਏ, ਇਹਨੂੰ ਹੈਂਡਲ ਕਰਨ ਦੀ ਬਜਾਏ ਫਿਲਮਾਂ ਬਣਨੀਆਂ ਚਾਹੀਦੀਆਂ ਕਿ ਨਹੀਂ ਬਣਨੀਆਂ ਚਾਹੀਦੀਆਂ, ਇਹਦੇ ਉੱਤੇ ਚਰਚਾ ਹੋ ਰਹੀ ਹੈ। ਹਾਲਾਂਕਿ ਇਹ ਜਾਣ ਲੈਣਾ ਜ਼ਰੂਰੀ ਹੈ, ਮਹੱਤਵਪੂਰਨ ਹੈ ਕਿ ਫਿਲਮਾਂ ਦੇ ਵਿੱਚ ਗੁਰੂ ਸਾਹਿਬਾਨਾਂ ਨੂੰ ਦਿਖਾਉਣਾ ਜਾਂ ਫਿਰ ਮਹਾਂਪੁਰਖਾਂ ਨੂੰ ਦਿਖਾਉਣਾ ਇਹ ਸੰਗੀਨ ਚਰਚਾ ਦਾ ਮੁੱਦਾ ਹੈ, ਪਰ ਇਸ ਤੋਂ ਪਹਿਲਾਂ ਚਰਚਾ ਕਰਨ ਲਈ ਹੋਰ ਵੀ ਬਹੁਤ ਕੁਝ ਜ਼ਰੂਰੀ ਖਿੱਤੇ ਹੈਗੇ ਨੇ, ਕਿਉਂਕਿ ਅਜੇ ਇੱਕ ਪਾਸੇ ਤਾਂ ਜਥੇਦਾਰਾਂ ਦੇ ਵਿਧਾਨ ਦੀ ਚਰਚਾ ਵਿੱਚ ਵਿਚਾਲੇ ਹੈ। ਜਾਣਕਾਰੀ ਮੁਤਾਬਕ ਸੁਝਾਅ ਵੀ ਮੰਗੇ ਗਏ ਸੀ ਜਥੇਦਾਰਾਂ ਦੇ ਵਿਧਾਨ ਨੂੰ ਲੈ ਕੇ। ਇਹ ਨਿਰਧਾਰਤ ਕੀਤਾ ਗਿਆ ਸੀ ਕਿ ਸੁਝਾਅ ਦਿੱਤੇ ਜਾਣ ਔਰ ਨਾਲੋਂ ਨਾਲ ਵਿਧਾਨ ਲਾਗੂ ਕਰਨ ਦੀ ਗੱਲ ਕਹੀ ਗਈ ਸੀ। SGPC ਦੀ ਮੀਟਿੰਗ ਦੇ ਵਿੱਚ ਵੀ ਇਹ ਗੱਲ ਹੁੰਦੀ ਹੈ, ਪਰ ਅਜੇ ਤੱਕ ਵਿਧਾਨ ਜਿਹੜਾ ਉਹ ਇੰਨ ਬਿੰਨ ਨਹੀਂ ਬਣਿਆ, ਜਿਸ ਵਾਸਤੇ ਇਹ ਇੱਕ ਵੱਡਾ ਮੁੱਦਾ ਹੈ ਐਡਰੈਸ ਕਰਨ ਵਾਲਾ, ਪਰ ਐਡਰੈਸ ਨਹੀਂ ਕੀਤਾ ਗਿਆ। ਫਿਲਮਾਂ ਬਣਾਉਣ ਦੇ ਤਰੀਕੇ ਨੂੰ ਲੈ ਕੇ, ਫਿਲਮਾਂ ਦੇ ਅਦਾਕਾਰੀ ਨੂੰ ਲੈ ਕੇ ਡਿਸਕਸ ਕਰਨਾ ਜ਼ਿਆਦਾ ਮਹੱਤਵਪੂਰਨ ਰਿਹਾ ਔਰ ਇਸ ਵਾਸਤੇ ਕੀਤਾ ਵੀ ਗਿਆ। ਖੈਰ, ਇਸ ਵਾਸਤੇ ਇਸ ਪੂਰੇ ਮਸਲੇ ਦੇ ਉੱਤੇ ਵਿਵਾਦ ਜਿਹੜਾ ਉਹ ਜ਼ਿਆਦਾ ਭਖਦਾ ਨਜ਼ਰ ਆਇਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਹੋਵੇਗਾ, ਕੀ ਵਿਧਾਨ ਦੀ ਚਰਚਾ ਆਖਿਰਕਾਰ ਸ਼ੁਰੂ ਹੋਵੇਗੀ ਜਾਂ ਨਹੀਂ ਹੋਵੇਗੀ, ਜਥੇਦਾਰਾਂ ਦੀ ਨਿਯੁਕਤੀ ਕੀ ਇਸੇ ਤਰ੍ਹਾਂ ਹੁੰਦੀ ਰਹੇਗੀ, ਸੇਵਾ ਮੁਕਤੀ ਇਸੇ ਤਰ੍ਹਾਂ ਹੁੰਦੀ ਰਹੇਗੀ, ਇਹ ਵੀ ਵੇਖਣ ਵਾਲੀ ਗੱਲ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।